ਲਓ ਜੀ, ਜੈਪੁਰ ਦੇ ਵਿੱਚੋਂ ਚੱਲ ਪਏ ਵਾਪਸ ਪਿੰਡ ਨੂੰ। ਕਈ ਲੋਕੇਸ਼ਨਾਂ ਦੇਖੀਆਂ ਤੇ ਮਾਹੌਲ ਖਰਾਬ ਹੋਣ ਦਾ ਕਰਕੇ ਇੱਥੇ ਥੋੜ੍ਹਾ ਟੂਰਿਸਟਾਂ ਨੂੰ ਕਰ ਰਹੇ ਹੈਗੇ, ਤਾਂ ਕਰਕੇ ਸੋਚਿਆ ਵੀ ਵਾਪਸ ਜਾਇਆ ਜਾਵੇ ਤੇ ਜਾਂਦੇ ਹਾਂ ਵਾਪਸ। ਰਾਹ ਦੇ ਵਿੱਚ ਲੋਕੇਸ਼ਨਾਂ ਜਿਹੜੀਆਂ ਮਿਲੀਆਂ ਉਹ ਤੁਹਾਨੂੰ ਦਿਖਾਵਾਂਗੇ ਤੇ ਕਿੰਨੇ ਦਿਨਾਂ 'ਚ ਜਾਂਦੇ ਹਾਂ ਪਿੰਡ ਤੁਹਾਨੂੰ ਉਹ ਵੀ ਦੱਸਾਂਗੇ। ਜੁੜੇ ਰਹੋ ਬਲੌਗ ਦੇ ਨਾਲ। ਘੁੰਮਣ ਨੂੰ ਤਾਂ ਜੈਪੁਰ ਐਡਾ ਕੁ ਵੱਡਾ ਹੈ, ਜੇ ਇਹਦੇ 'ਚ 5-6 ਦਿਨ ਲਗਾਤਾਰ ਘੁੰਮੀ ਜਾ ਕੇ ਤਾਂ ਵੀ ਸਾਰੀਆਂ ਲੋਕੇਸ਼ਨਾਂ ਨਹੀਂ ਦੇਖੀ ਜਾਂਦੀਆਂ। ਤਾਂ ਸਾਨੂੰ ਇੱਥੋਂ ਜਿਹੜਾ ਜਾਣਾ ਪਿਆ, ਅਸੀਂ 2 ਦਿਨ ਲਾਏ ਆ ਜੈਪੁਰ ਦੇ ਵਿੱਚ, ਕਿਉਂਕਿ ਜਾ ਕੇ ਝੋਨੇ ਦੀ ਜਿਹੜੀ ਪਨੀਰੀ ਲਾਉਣੀ ਹੈਗੀ ਉਹ ਤੋਂ ਲੇਟ ਹੋ ਜਾਂਗੇ, ਤੇ ਨਹੀਂ ਇੱਥੇ ਘੱਟੋ ਘੱਟ ਅਸੀਂ 5-6 ਦਿਨ ਜ਼ਰੂਰ ਲਾ ਕੇ ਜਾਂਦੇ। ਰਸਤੇ ਦੇ ਵਿੱਚ ਅਸੀਂ ਪਲਾਨ ਤਾਂ ਬਣਾਇਆ ਸੀ ਸਹੀ, ਪਰ ਰਸਤੇ ਦੇ ਵਿੱਚ ਇੱਕ ਦੋ ਥਾਂ ਤੇ ਖਲਾਰ ਪੈ ਗਈ, ਹਵਾ ਮੂਹਰੋਂ ਹੋ ਗਈ, ਕਿਤੋਂ ਬਾੜ ਘੱਟ ਨਿਕਲੀ, ਕਿਤੇ ਸਾਈਕਲ ਹੀ ਪੈਂਚਰ ਹੋ ਗਈ ਸੀਗੀ, ਤੇ ਉਹਦਾ ਕਰਕੇ ਥੋੜ੍ਹਾ ਜਿਹਾ ਸਾਨੂੰ ਇੱਕ ਦੋ ਰਸਤੇ ਦੇ ਵਿੱਚ ਵੱਧ ਲੱਗ ਗਏ। ਤੇ ਜੈਪੁਰ ਦਾ ਅਸੀਂ 4 ਦਿਨਾਂ ਦਾ ਪਲਾਨ ਬਣਾਇਆ ਸੀ ਵੀ ਜੈਪੁਰ 4 ਦਿਨ ਦੇਖਾਂਗੇ, ਤੇ ਬਟ ਹੁਣ ਵਾਪਸ ਜਾਣਾ ਪੈ ਰਿਹਾ। ਪਨੀਰੀ ਲਾ ਕੇ ਦੇਣੇ ਆ, ਕੋਈ ਹੋਰ ਟੂਰ ਕੱਢਾਂਗੇ ਤਾਂ ਉਹ ਟੂਰ ਤੇ ਮਿਲਦੇ ਆਂਗੇ। ਹੁਣ ਦੇਣੇ ਆ ਵੀ ਪਿੰਡ ਕਿੰਨੇ ਟਾਈਮ ਚ ਉੱਪੜਦੇ ਆਂਗੇ।
ਗੁੱਡ ਮਾਰਨਿੰਗ ਜੀ। ਰਾਤੀ ਸੁੱਤੇ ਸੀ ਆਪਾਂ ਇੱਥੇ, ਰੂਮ ਲੈ ਲਿਆ ਸੀ, ਕਈ ਦਿਨਾਂ ਤੋਂ ਥੱਕੇ ਸੀਗੇ ਤੇ ਹੁਣ ਵਾਪਸੀ ਲਈ ਹੁੰਦੇ ਆ ਰਵਾਨਾ, ਕਿਉਂਕਿ ਜਾ ਕੇ ਖੇਤ ਦਾ ਵੀ ਕੰਮ ਕਰਨਾ ਹੈਗਾ। ਤੇ ਬਾਕੀ ਰਸਤੇ ਦੇ ਵਿੱਚ ਕੋਈ ਲੋਕੇਸ਼ਨਾਂ ਵਧੀਆ ਆਈਆਂ ਤਾਂ ਉਹ ਤੁਹਾਨੂੰ ਦਿਖਾਵਾਂਗੇ ਜ਼ਰੂਰ। ਮੌਸਮ ਹੋ ਗਿਆ ਜੀ ਖਰਾਬ ਰਸਤੇ ਦੇ ਵਿੱਚ, ਰਾਤ ਨੂੰ ਚੱਲੀ ਜਾਂਦੇ ਸੀਗੇ ਤੇ 10 ਵੱਜ ਗਏ, ਸੁਬਾਹ 9 ਕੁ ਵਜੇ ਦੇ ਚੱਲੇ ਆ, ਰਸਤੇ ਦੇ ਵਿੱਚ ਪਹੁੰਚ ਗਏ, ਸੀਕਰ ਪਹੁੰਚ ਗਏ ਜੀ। ਸੀਕਰ ਤੋਂ ਥੋੜ੍ਹਾ ਜਿਹਾ ਗਾਹਾਂ ਲੰਘੇ ਹੈਗੇ ਤੇ ਸ਼ਾਇਦ ਕੱਲ੍ਹ ਨੂੰ ਸ਼ਾਮ ਤੱਕ ਪਿੰਡ ਪਹੁੰਚ ਗਏ, ਜੇ ਮੌਸਮ ਸਹੀ ਹੋ ਗਿਆ ਤਾਂ। ਰਾਤ ਨੂੰ ਤੁਰਨ ਵਾਲਾ, ਸੌਂਦੇ ਨਹੀਂ ਅੱਜ, ਰਾਤ ਨੂੰ ਸਫ਼ਰ ਕੱਢਾਂਗੇ ਤੇ ਕੱਲ੍ਹ ਨੂੰ ਦਿਨੇ ਵੀ ਤੇ ਪਿੰਡ ਦੇਣੇ ਆ ਵੀ ਕਿੰਨੇ ਵਜੇ ਉੱਪੜਿਆ ਜਾਂਦਾ ਹੈਗਾ।
ਵਾਪਸ ਜਾਈ ਜਾਂਦੇ ਸੀ ਪਿੰਡ ਨੂੰ ਤੇ ਆਹ ਦੇਖ ਕੇ ਖੜ੍ਹ ਗਏ ਸੀ। ਇਹ ਰਾਜਸਥਾਨ ਦੇ ਵਿੱਚ ਜਿੰਨੀ ਖੇਤੀ ਹੁੰਦੀ ਆ ਹਰਾ ਹੁਰਾ ਪਸ਼ੂਆਂ ਖਾਤਰ, ਉਹ ਐਂ ਹੁੰਦਾ ਫੁਹਾਰਾ ਸਿਸਟਮ ਨਾਲ।
ਇਹ ਜਾਇ ਤਾਂ ਨਹੀਂ ਲੱਗਿਆ, ਬਸ ਅਸੀਂ ਰਸਤੇ 'ਚ ਲੰਘੇ ਜਾਂਦੇ ਸੀ ਤਾਂ ਦੇਖ ਲਿਆ। ਤੇ ਇਹ ਫੁਹਾਰਾ ਸਿਸਟਮ ਲੱਗਿਆ ਓਨੇ ਓਨੇ ਥਾਂ 'ਚ ਹੈ, ਬਸ ਜਿੰਨਾ ਕਿ ਇਹਨਾਂ ਨੇ ਹਰਾ ਬੀਜਿਆ ਹੋਇਆ, ਜ਼ਿਆਦਾ ਨਹੀਂ ਲੱਗਿਆ ਇਹ। ਦੇਖ ਸਕਦੇ ਤੁਸੀਂ, ਬਸ ਪਾਸੇ ਸਾਰੇ ਵਾਹਣ ਵਿਹਲੇ ਪਏ ਹੈਗੇ, ਬਸ ਹਰੇ ਹਰੇ ਵਾਲੇ ਥਾਂ 'ਚ ਫੁਹਾਰਾ ਸਿਸਟਮ ਲੱਗਿਆ ਹੋਇਆ ਇਹਨਾਂ ਦੇ। ਉਵੇਂ ਉਵੇਂ ਖੇਤੀ ਹੁੰਦੀ ਹੈ ਬਸ ਇਕੱਲਾ ਫੁਹਾਰਾ ਸਿਸਟਮ ਤੇ। ਤੜਕੇ ਚੱਲੇ ਸੀਗੇ ਝੁੰਝੁਨ ਤੋਂ ਤੇ 125 ਕਿਲੋਮੀਟਰ ਤੈਅ ਕਰਤਾ, 125 ਦੀ। ਤੇ ਮੈਨੂੰ ਇਹ ਲੱਗਦਾ ਵੀ ਟਾਈਮ ਹੋ ਗਿਆ ਜਿਹੜੇ 4:30 ਦਾ ਟਾਈਮ ਹੋ ਗਿਆ। ਤੇ ਅੱਜ ਸੂਰਜ ਢਲਦੇ ਤੋਂ ਪਹਿਲਾਂ ਪਿੰਡ ਉੱਪੜ ਜਾਂਗੇ, ਜਿਵੇਂ ਸ਼ੈਰੀ ਮਾਨ ਕਹਿੰਦਾ ਹੁੰਦਾ, ਦਿਨ ਢਲਦੇ ਨੂੰ ਕੰਮ ਤੋਂ ਜਦ ਘਰ ਆਵਾਂ ਮੈਂ, ਹੰਭ ਸੋਚ ਦੇ ਲਾ ਕੇ ਪਿੰਡ ਉੱਡ ਜਾਵਾਂ ਮੈਂ। ਬਸ ਦਿਨ ਢਲਦੇ ਨੂੰ ਪਿੰਡ ਉੱਪੜ ਜਾਂਗੇ ਤੇ ਪਿੰਡ ਵੀ ਤੁਹਾਨੂੰ ਦਿਖਾਵਾਂਗੇ ਸਾਡਾ। ਤੇ ਮਿਲਦੇ ਹਾਂ ਸਿੱਧੇ ਪਿੰਡ। ਲਓ ਜੀ, ਫਾਈਨਲੀ ਪਿੰਡ ਪਹੁੰਚ ਗਏ। 2.5 ਦਿਨ ਤੇ ਇੱਕ ਰਾਤ ਲਾ ਲਓ ਤੁਸੀਂ, 12-12 ਵਜੇ ਤੱਕ ਸਾਈਕਲ ਚਲਾਈ ਸੀ। ਇਹ ਹੈ ਜੀ ਸਾਡਾ ਪਿੰਡ Malkana.